ਨਾਮ ਪ੍ਰਦੀਪ ਬੰਟੀ ਹੈ ਮੇਰਾ। ਇੱਥੇ ਕੁਰਾਲੀ ਮੈਂ ਜ਼ੂਮ ਫਿਟਨੈਸ ਐਂਡ ਸਪਾ ਮੇਰੇ ਨਾਮ 'ਤੇ ਹੈ, ਬੰਟੀ ਦੇ ਨਾਮ 'ਤੇ। ਮੈਂ ਪਿਛਲੇ 20 ਸਾਲ ਤੋਂ ਚਲਾ ਰਿਹਾ ਜਿਮ। ਇਸੇ ਕਰਕੇ ਮੇਰਾ ਇਹ ਵੀ ਹੁੰਦਾ ਕਿ ਜਿੰਨੇ ਵੀ ਐਥਲੀਟ ਆਉਂਦੇ, ਉਹਨਾਂ ਨੂੰ ਮੈਂ ਅੱਛੇ ਅੱਛੇ ਪ੍ਰਾਈਜ਼ ਦੇ ਸਕਾਂ। ਅੱਜ ਅਸੀਂ ਅੱਛਾ ਕੰਪੀਟੀਸ਼ਨ ਕਰਾਇਆ, ਅੱਛੇ ਪ੍ਰਾਈਜ਼ ਦਿੱਤੇ ਹੈ ਤੇ ਬੰਟੀ ਜੀ ਨੂੰ ਮੈਂ ਜਿਹੜਾ ਕਲਾਸਿਕ ਮਿਸਟਰ ਮੋਹਾਲੀ ਉਹ ਚੈਂਪੀਅਨ ਬਣਿਆ ਤੇ ਮਿਸਟਰ ਮੋਹਾਲੀ ਵੀ ਉਹ ਚੈਂਪੀਅਨ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਨਾ ਚਾਹੁੰਦਾ। ਤੇ ਆਉਣ ਵਾਲੇ ਜਿਹੜੇ ਨਵੇਂ ਨਵਯੁਵਕ ਹੈ, ਜਿਹੜੇ ਅੱਜ ਕੱਲ੍ਹ ਨਸ਼ਿਆਂ ਵੱਲ ਜਾ ਰਹੇ ਹੈ ਲੜਕੇ ਨਵੇਂ, ਮੈਂ ਚਾਹੁੰਦਾ ਕਿ ਉਹ ਜਿੰਮ ਵੱਲ ਜਾਣ, ਆਪਣੀ ਸਿਹਤ ਦਾ ਧਿਆਨ ਰੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਬੰਟੀ ਜੀ, ਅੱਜ ਜੱਜਿਸ ਕੌਣ ਆਏ ਸੀਗੇ?
ਜੱਜਿਸ ਮਿਸਟਰ ਸੁਨੀਲ ਵਾਲੀਆ, ਸਾਡੇ ਜਿਹੜੇ ਕੋਚ ਵੀ ਨੇ ਤੇ ਸਾਡੇ ਜੱਜ ਵੀ ਨੇ ਬੋਡੀ ਬਿਲਡਿੰਗ ਐਸੋਸੀਏਸ਼ਨ ਦੇ, ਮੈਂ ਉਹਨਾਂ ਦਾ ਵੀ thank you ਕਰਨਾ ਚਾਹੁੰਦਾ। ਸੁਨੀਲ ਵਾਲੀਆ ਜੀ ਤੇ ਮਿਸਟਰ ਆਨੰਦ ਸਰ ਔਰ ਦਿਗਵਿਜੇ ਸਰ ਔਰ ਸਾਡੇ ਮਿਸਟਰ ਹੈਪੀ ਜੀ, ਇਹ ਸਾਡੇ ਜੱਜਿਸ ਸੀਗੇ ਜਿਨ੍ਹਾਂ ਨੇ ਆ ਕੇ ਇਹਨਾਂ ਵਿੱਚੋਂ ਫਸਟ ਪ੍ਰਾਈਜ਼ ਕੱਢਿਆ ਤੇ ਮੈਂ ਉਹਨਾਂ ਦਾ ਵੀ ਬਹੁਤ thank you ਕਰਨਾ ਚਾਹੁੰਦਾ।